ਮਿਹਨਤ ਕਰਨਾ ਸਾਰੇ ਤੁਸੀਂ ਵਧੀਆ ਹੋਵੋਗੇ ਆ ਦੇਖੋ ਅਚੜੀ ਸਕੂਲ ਜਾਂਦੀ ਐ ਦੇਖ ਤੇ ਇੱਕ ਕਰੋ ਮੱਤੇਰੀ ਸਕੂਲ ਜਾਣਾ ਕੀ ਪੜ੍ਹਦਾ ਉੱਥੇ ਪੜ੍ਹ ਕੇ ਸੁਣਾ 1 2 3 1 2 3 ਪੜ੍ਹ ਕੇ ਸੁਣਾਈ 1 2 3 4 5 6 7 8 9 10 11 12 13 14 15, 15 16 17 18 19 20 21 22 23 24 24

ਅੱਛਾ ਠੀਕ ਆ ਕੀ ਕਹਿੰਦੀ ਹੁੰਦੀ ਏ ਤੈਨੂੰ ਕੀ ਕਹਿੰਦੀ ਹੁੰਦੀ ਆ ਕੀ ਕੀ ਕਿਹਸੀ ਹੋਪ ਐ ਮੈਂ ਕਹਿੰਦੀ ਹੁੰਦੀ ਆ ਕੁੜਤੀ ਦਾ ਨਹੀਂ ਅੱਛਾ ਸਾਰਨੋਂ ਵਧੀਆ ਮੈਡਮ ਕਿਹੜੀ ਲੱਗਦੀ ਏ ਤੈਨੂੰ ਪ੍ਰਿੰਸੀਪਲ ਮੈਮ ਪ੍ਰਿੰਸੀਪਲ ਮੈਮ OK ਆ ਜਾ ਹੈਲੋ ਦਾ ਕਰ ਜਾ ਹੈਲੋ ਦਾ ਕਰ ਜਾ ਹੈਲੋ ਹਾਊ ਆਰ ਯੂ ਸਤ ਸਾਈ ਫਾਈਨ ਓਕੇ ਇੱਧਰ ਕੌਣ ਹੈ ਉਹਦਾ ਮਿਲਿਆ ਤੇ ਦੋਸਤ ਨੂੰ ਆਪਦੇ ਨੂੰ ਕੱਟੇ ਨੂੰ ਤੇਰੇ ਦੋਸਤ ਨੂੰ आजु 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 hello, hello, hello. चलो बस चलो बच्चे 10 मिनट रह गए चलो चलो आई कार्ड आगे करो